ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ 963 ਬਾਰੇ ਦਿੰਦੇ ਹਾਂ ਜਾਣਕਾਰੀ ਬਾਈ। ਬਹੁਤ ਸ਼ਾਨਦਾਰ ਟਰੈਕਟਰ ਹੈ ਸਵਰਾਜ ਵਾਲਿਆਂ ਦਾ, HP ਇਹ 60 ਚ ਹੈ। ਆਹ ਦੇਖੋ, ਪੂਰਾ ਸ਼ਾਨਦਾਰ ਟਰੈਕਟਰ ਹੈ। ਸਾਰੀ ਇਹਦੇ ਬਾਰੇ ਦਿੰਦੇ ਹਾਂ ਜਾਣਕਾਰੀ। ਮੂਹਰਲੇ ਟਾਇਰ ਹੈ 750 ਦੇ ਤੇ ਮਗਰਲੇ ਵੀ ਦਿਖਾਉਂਦੇ ਆ ਤੁਹਾਨੂੰ। 16 9 28 ਦੇ ਮਗਰਲੇ ਟਾਇਰ ਆ ਬਾਈ। ਮਾੜਾ ਜਿਹਾ ਬਾਈ ਇਹਦੇ ਸ਼ੋਅ ਚੱਕੀ, ਦਿਖਾਉਂਦੇ ਆ ਸਿਲੰਡਰ ਵੀ। ਸ਼ੋਅ ਇਹਦੀ ਉੱਪਰ ਨੂੰ ਖੁੱਲਦੀ ਹੈ। ਪੂਰਾ ਹੈਵੀ ਬਣਿਆ ਹੋਇਆ ਟਰੈਕਟਰ ਹੈ। ਆਹ ਦੇਖੋ, ਬਿਨਾਂ ਟਰਬੋ ਤੋਂ ਹੈ ਨਾ?
ਹਾਂ।
ਬਿਨਾਂ ਟਰਬੋ ਤੋਂ ਆ ਬਾਈ। ਆਹ ਦੇਖੋ, ਸੁੱਕਾ ਇਹਦੇ ਏਅਰ ਕਲੀਨਰ ਹੈ ਤੇ ਤਿੰਨ ਸਿਲੰਡਰ ਇੰਜਨ ਹੈ ਟਰੈਕਟਰ ਦਾ।
3 ਸਪੀਡ।
3 ਸਪੀਡ ਹੈ। ਪੰਪ ਇਹਦਾ ਦੂਜੀ ਹੈ, ਨਾਰਮਲੀ ਹੈ, CRD ਨਹੀਂ ਹੈਗਾ, ਬਿਨਾਂ CRD ਤੋਂ ਹੈ, ਐਫ ਹੈ। ਲਾਇਓ ਸ਼ੋ, ਹੁਣ ਤੁਹਾਨੂੰ ਤਾਂ ਬਾਈ ਨੂੰ ਸਟਾਰਟ ਸਟੂਟ ਕਰਕੇ। 3 ਸਪੀਡ ਹੈ ਇਹ। ਆਹ ਦੇਖੋ, ਗੇਅਰ ਦੀਆਂ ਹੈਗੀਆਂ 15 ਸਪੀਡਾਂ ਇਹਦੀਆਂ। ਤੁਹਾਨੂੰ ਆਵਾਜ਼ ਦਿਖਾਉਂਦੇ ਆ ਟਰੈਕਟਰ ਦੀ। ਇਹਦਾ ਸ਼ੋਰ ਬਹੁਤ ਘੱਟ ਹੈ ਬਾਈ ਸਵਰਾਜ ਨੂੰ। ਆਹ ਦੇਖੋ, ਬਹੁਤ ਸ਼ਾਨਦਾਰ ਹੈ ਯਾਰ। ਬਾਕੀ ਇੱਥੋਂ ਪੈਰ ਪੂਰਦਾਨ ਲੱਗਿਆ ਹੋਇਆ, ਪੈਰ ਪੂਰਦਾਨ ਲੱਗਿਆ ਹੋਇਆ। ਬਹੁਤ ਖੁੱਲ੍ਹਾ ਟਰੈਕਟਰ ਹੈ ਚਲਾਉਣ ਚਲਾਉਣ ਨੂੰ, ਜਮਾਂ ਐਨ ਹੈ, ਜਮਾਂ ਇੱਕੋ ਸਾਰ। ਆਹ ਇਹਦੇ ਮੀਟਰ ਹੈ। ਬਹੁਤ ਸ਼ਾਨਦਾਰ ਟਰੈਕਟਰ ਹੈ ਇਹ। ਆਹ ਦੇਖੋ, ਚਲਾਈ ਚਲੂਈ ਨੂੰ ਵੀ ਇੱਕ ਨੰਬਰ 'ਚ ਹੈ ਯਾਰ। ਸਾਰੇ ਤਾਹਾਂ ਕਲੱਚ ਬ੍ਰੇਕ ਤਾਹਾਂ ਤੋਂ ਇਹਦੇ। ਆਹ ਦੇਖੋ, ਪੂਰਾ ਸ਼ਾਨਦਾਰ ਟਰੈਕਟਰ ਹੈ। ਹਾਈ, ਮੀਡੀਅਮ, ਲੋ, ਤਿੰਨ ਸਪੀਡ ਇੱਧਰ ਹੈ। ਇਹਦੇ ਸਿੱਧੇ ਗੇਅਰ ਹੈਗੇ 4 ਬਾਈ, ਚਾਰ ਸਪੀਡਾਂ ਸਿੱਧੀਆਂ, ਪੰਜਵਾਂ ਇਹਦਾ ਬੈਕ ਹੈ। ਪੂਰਾ ਸ਼ਾਨਦਾਰ ਟਰੈਕਟਰ ਹੈ। 60 HP ਚ ਹੈ ਕੈਟਾਗਰੀ 'ਚ। ਮਗਰਲਾ ਹਿੱਸਾ ਵੀ ਬਹੁਤ ਜ਼ਿਆਦਾ ਮਜ਼ਬੂਤ ਹੈ ਇਹਦਾ ਦੂਜੇ ਸਵਰਾਜਾਂ ਨਾਲੋਂ। ਬਾਕੀ ਪੈਰਦਾਨ ਤੇ ਪੌੜੀ ਪੂੜੀ ਪੂਰੀ ਲੱਗੀ ਹੋਈ ਹੈ, ਏਜੰਸੀ ਵੱਲੋਂ ਆਇਆ। ਆਹ ਦੇਖੋ, ਬਾਈ ਤੋਂ ਖਰਚੇ ਬਾਰੇ ਵੀ ਪੁੱਛਿਆ ਸੀ, ਖਰਚਾ ਵੀ ਇਹਦਾ ਕੋਈ ਖਾਸ ਨਹੀਂ, ਆਮ ਟਰੈਕਟਰ ਜਿੰਨੀ ਖਰਚਾ। ਬਾਈ ਨੇ ਤੂੜੀ ਵਾਲੀ ਤੇ ਲਾਇਆ ਸੀ, ਬਾਕੀ ਊਂ ਤੋਰੇ ਫੇਰੇ 'ਚ ਰੱਖਦਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ 963 ਦਾ। ਜ਼ਿਮੀਂਦਾਰ ਭਰਾ ਕੋਲ ਹੀ ਆਪਣੇ ਕੋਲੇ। ਆਹ ਦੇਖੋ, ਤੁਹਾਨੂੰ ਮਗਰੋਂ ਦਿਖਾਉਂਦੇ ਸਾਰਾ ਟਰੈਕਟਰ।
ਆਹ ਦੇਖੋ, ਹੁੱਕ ਕੱਪਾਂ ਬਹੁਤ ਜ਼ਿਆਦਾ ਮਜ਼ਬੂਤ ਹੈ ਬਈ ਇਹਦੇ। ਆਹ ਕੰਪਨੀ ਵੱਲੋਂ ਆਉਂਦੀ ਹੈ ਡਬਲ ਹੁੱਕ। PTO ਦੇ ਇਹਦੇ 540 ਚੱਕਰ ਹੈ। ਜੇ ਮਗਰ ਨੂੰ ਕਰ ਦਿਓਗੇ ਤਾਂ 1000 ਚੱਕਰ ਵੀ ਹੋ ਜਾਂਦਾ ਨਾ।
ਹਾਂ, ਵਧ ਜਾਂਦੀ ਹੈ ਸਪੀਡ।
ਇਹਦੀ ਸਪੀਡ ਵੱਧ ਜਾਂਦੀ ਹੈ, 540 ਵੀ ਹੈ, 1000 ਚੱਕਰ ਵੀ ਕਰ ਦਿੰਦਾ ਇਹ।
ਹੱਥ ਵਾਲਾ ਕਲੱਚ ਹੈ।
ਹੱਥ ਵਾਲਾ ਇਹਦੇ ਕਲੱਚ ਹੈ, ਦੂਜਾ ਕਲੱਚ ਨਹੀਂ ਹੈਗਾ। ਯਾਰ ਬਹੁਤ ਸ਼ਾਨਦਾਰ ਟਰੈਕਟਰ ਬਣਾਇਆ ਹੋਇਆ। ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਕਰਿਓ ਸਾਰੇ ਭਰਾ। ਇੱਕ ਨੰਬਰ ਟਰੈਕਟਰ ਹੈ ਵੀ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ।